ਜਪਦੀ ਸਾਰ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਨਾ ਹੋਵੇ ਜੇ ਸੁਠੀ ਲਖ ਵਾਰ ਚੁਪੈ ਚੁਪਨਾ ਹੋਵੇ ਜਿਲਾ ਰਖਲੇ ਉਤਾਰ ਭੁਖਿਆ ਭੁਖਣਾ ਤਰੀ ਜੇ ਬੰਨਾ ਕੁਨੀਆ ਭਾਰ ਸਹਿ ਸਿਆਣਪਾਂ ਲਖ ਹੋਵੇ ਤਾਂ ਇੱਕ ਨਾ ਚੱਲੇ ਨਾਲ ਕਿਵਸ ਚਿਆਰਾ ਹੋਈਐ ਕੋ ਕੂੜਾ ਟਟੇ ਪਾਲੋ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਾ ਜਾਈ ਹੁਕਮੀ ਹੋਵਨ ਦੀ ਹੁਕਮ ਲਾ ਵੜਿਆਈ ਹੁਕਮੀ ਤੁਮਨੀ ਟੋਕਮ ਲਿਦ ਸੁਪਾਈ ਇਕ ਨਾ ਪੂ ਬਖਸ਼ੀਸ਼ ਇਕ ਕਮੀ ਸਦਾ ਭਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਕੋ ਨਾ ਕੋਵੇ ਨਾਨਕ ਹੁਕਮਿ ਜੇ ਬਜੈ ਤਉ ਮੈਂ ਕਹਿ ਨਾ ਕੋਵੇ ਗਾਵੇ ਕੋ ਤਾਨ ਹੋਵੇ ਕਿਸੇ ਤਾਨ ਗਾਵੇ ਕੋ ਦਾਜਣੇ ਨਿਸ਼ਾਨ ਗਾਵੇ ਕੋ ਗੁੰਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਜ ਕੀਰਤਨ ਖੇਈ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਸਦੂਰ ਗਾਵੇ ਕੋ ਵਿਖੇ ਖਾਦਰਾ ਦੂਰ ਰਤਨਾ ਕਥੀ ਨਾ ਆਵੈ ਤੋਟ ਕਤ ਕਤ ਕਤੀ ਕੋਟੀ ਕੋਟ ਕੋਟ ਦਿੰਦਾ ਦੇ ਲੰਦੇ ਤੁਕ ਪਾਹੇ ਜੋਗਾ ਜੁਗੰਤਰ ਖਾਹੀ ਖਾਹੇ ਹੁਕਮੇ ਹੁਕਮ ਚਲਾਇ ਰਹਾ ਨਾਨਕ ਵਿਚ ਸਹਿਬੇ ਪਰਵਾਹ ਸਚੁ ਸਾਹਿਬ ਸਚੁ ਨਾਹਿ ਭਾਕਿਆ ਭਾਉ ਅਪਾਰ ਆਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ ਫਿਰ ਕਿਆ ਗੇ ਰਖੀਐ ਜਿਸ ਦੇ ਦਰਬਾਰ ਮੋਖੇ ਬੋਲਨ ਬੋਲੀਐ ਜਿਸ ਸੁੰਤਰੀ ਪਿਆਰ ਅੰਮ੍ਰਿਤ ਵੇਰਾ ਸਚਨਾਉ ਵਡਿਆਈ ਵਿਚਾਰ ਕਰਮੀਆਂ ਵੈ ਕਪੜਾ ਨਦੀ ਮੁਖ ਦਵਾਰ ਨਾਨਕ ਐ ਵੈ ਜਾਣੀਐ ਸਭ ਆਪੇ ਸਤਿਆਰ ਆਪੇ ਨਾ ਜਾਏ ਕੀਤਾ ਨਾ ਹੋਇ ਆਪੇ ਆਪ ਰੰਨ ਸੋਏ ਜਿਸ ਸੇ ਵਿਆਕੁਨ ਪਾਇਆ ਮਾਨ ਨਾਨਕ ਗਾਵੀਏ ਤੁਮਿ ਦਾਨ ਗਾਵੀਐ ਸੁਣੀਐ ਮਨ ਰਖਿਐ ਭਾਉ ਦੁਖ ਪਰ ਹਰ ਸੁਖਾ ਨਾ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਕ੍ਰਿਆ ਸੁਮਾਈ ਗੁਰ ਈਸ਼ਰ ਗੁਰਗੋਬਰ ਬਰਮਾ ਗੁਰ ਪਾਪ ਪਤੀ ਮਾਈ ਇਹ ਉਜਾਣਾ ਆ ਕਾ ਨਹੀਂ ਕਨਕਤ ਨਾ ਜਾਈ ਗੁਰਾਂ ਇੱਕ ਦੇਵ ਉਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈ ਮਸਰਨਾ ਜਾਈ ਜੀਤ ਨਾਵਾਂ ਜਿਤਸ ਭਾਵਾਂ ਬਿਨ ਪਾਣੀ ਕੈ ਨਾਏ ਕਰੀ ਜੇ ਤੇ ਸਿਠੂ ਪਾਈ ਵਿਖਾਂ ਬਿਨ ਕਰਮਾਂ ਕੇ ਮਿਲ ਲਈ ਮਾਤੇ ਚੁਰਤਨ ਜਵਾਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇਵ ਉਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈ ਮਸਰਨਾ ਜਾਈ ਜੇ ਜੋਚਾਰੇ ਆਰਜਾ ਹੋਰ ਦਸੂਣੀ ਹੋਏ ਨਵਾ ਖੰਡਾਂ ਵਿਚਾਂ ਨਾ ਚਲੇ ਸਭ ਕੋਏ ਚੰਗਾ ਨਾਮ ਰਖਾਈ ਕੇ ਜਸ ਕੀ ਰਜਗਲੇ ਜੇ ਤਿਸ ਨਦਰ ਮ ਆਵਈ ਤਾ ਵਤਨ ਪੁੱਛੇਗੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤਰੇ ਨਾਨਕ ਨੇ ਗੁੰਗੁਣ ਕਰੇ ਗੁਰਵੰਤਿਆ ਗੁੰਦੇ ਤਿਹ ਕੋਈ ਨਾ ਸੁਜੇ ਜੇ ਤਿਲਕੁਨ ਕੋਈ ਕਰੇ ਸੁਣੈ ਸਿਰ ਪੀਰ ਸੁਰਨਾਥ ਸੁਣੈ ਤਰਤਵਲਾ ਕਾਸ ਸੁਣੈ ਦੀਪ ਲੋਰ ਪਤਲ ਸੁਣੈ ਪਉਸਕੇ ਕਾਲ ਨਾਨਕ ਭਗਤਾਂ ਸਰਾ ਵਿਗਾਸ ਸੁਣੈ ਦੂਪਾ ਕਾ ਨਾਸ ਸੁਣੈ ਈਸ਼ਰ ਬਰਮਾ ਇੰਦਰ ਸੁਣੈ ਮੱਖਸਲਾ ਹੰਮੰਦ ਸੁਣੈ ਜੋਗ ਜੁਗਤ ਤੰਪੇਦ ਸੁਣੈ ਸਾਸ ਸਿਮਰਤ ਵੇਦ ਨਾਨਕ ਭਗਤਾਂ ਸਰਾ ਵਿਗਾਸ ਸੁਣੈ ਦੂਪਾ ਪਤਾ ਨਾਸ ਸੁਣੈ ਸਤ ਸੰਤੋਖ ਧਿਆਨ ਸੁਣੈ ਅਰਸ਼ਰ ਕਾ ਇਸ਼ਨਾਨ ਸੁਣੈ ਪਰਪਰ ਪਾਵੇਂ ਮਾਨ ਸੁਣੈ ਲਾਗੇ ਸਹਿ ਧਿਆਨ ਨਾਨਕ ਭਗਤਾਂ ਸਦਾ ਵਿਕਾਸ ਸੁਣੇ ਦੂਪ ਪਾਪ ਦਾ ਨਾਸ ਸੁਣੇ ਸਰਾ ਗੁਨਾਹ ਕੀ ਗਾ ਸੁਣੇ ਸੇਪੀ ਪਰਸ਼ਾ ਸੁਣੇ ਅੰਦੇ ਪਾਵੇ ਰਾਹ ਸੁਣੇ ਹਾਤ ਹੋਵੇ ਸੁਗਾ ਨਾਨਕ ਭਗਤਾਂ ਸਦਾ ਵਿਕਾਸ ਸੁਣੇ ਦੂਪ ਪਾਪ ਦਾ ਨਾਸ ਮੰਨੇ ਕੀ ਗਤ ਹੀ ਨ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਕਾਗਨ ਚਨਮ ਲਿਖਨ ਹਾਰ ਮੰਨੇ ਕਾ ਵਹਿ ਕਰਨ ਵਿਚਾਰ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨਣੇ ਮਨ ਕੋਏ ਮੰਨਾ ਸੋਤਵਾ ਮਨ ਬੁਦ ਮੰਨਾ ਸਲਪਾ ਮਨ ਕੀ ਸੋਦ ਮੰਨੇ ਮੋ ਚੋਟਾ ਨਾ ਖਾਏ ਮੰਨਾ ਜੰਕੇ ਸਾਥ ਨ ਜਾਏ ਐਸਾ ਨਾਮ ਲਿੰਜਨ ਹੋਏ ਜੇ ਮੰਡਾਣੇ ਮਣਕੂਏ ਮਨਨੇ ਮਾਰ ਠਾਕ ਨ ਪਾਇ ਮਨੇ ਪਾਸਿਓਂ ਉਪਰ ਡਜਾਇ ਮਨੈ ਮਗਨ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨ ਜਣੇ ਮਨ ਕੋਏ ਮਨੈ ਪਾਵੈ ਮੁਕਤਿ ਵਾਰ ਮਨੈ ਪਰਵਾਰਿ ਸਾਧਾਰ ਮਨੈ ਤਰੈ ਤਾਰੇ ਗੁਰ ਸਿਖ ਮਨੈ ਨਾਨਕ ਭਵੇ ਨਪਿਕ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨ ਜਣੇ ਮਨ ਕੋਏ ਪੰਜ ਪ੍ਰਮਾਨ ਪੰਜ ਪ੍ਰਦਾਨ ਪੰਚੇ ਪਾਵੈ ਦਰਜੈ ਮਾਨ ਪੰਚਾ ਸੋਹ ਦਰ ਰਾਜਾਨ ਪੰਚਾ ਕਾਗਰ ਇਕਤਿਆਨ ਜੇ ਕੋ ਕਹੈ ਕਰੇ ਵਿਚਾਰ ਕਰਤੇ ਕਹ ਕੰਨੇ ਨਾਹੀ ਸੁਮਾਰ ਤੌਲ ਧਰਮ ਦਿਆ ਕਾ ਪੂਤ ਸੰਤੋਖਾ ਫਾਪਰ ਕਹਿ ਜਨ ਸੂਤ ਜੇ ਕੋ ਬੁਝੈ ਹੋਏ ਸਚੇ ਯਾਰ ਦਬਲੇ ਉਪਰ ਕੀਤਾ ਭਾਰ ਧਰਤੀ ਹੋਰ ਪਰੈ ਹੋਰ ਖੋਰ ਜਿਸ ਤੇ ਭਾਰ ਦਲੇ ਤਮ ਜੋਰ ਜੀ ਜਾਤ ਰੰਗਾ ਕੇ ਨਾਮ ਸਭ ਨਾਲ ਲਿਖਿਆ ਬੁਰੀ ਤੁਲਾਮ ਇਹ ਉਲਿਖਾ ਲਿਖਣਾ ਕੋਏ ਦੇਖਾ ਲਿਖਿਆ ਕੀਤਾ ਹੋਏ ਕੀਤਾ ਤਾਨ ਸਵਾਲੇ ਰੂਪ ਕੀਤੀ ਦਾਤ ਜਾਣੇ ਕਉਤ ਕੀਤਾ ਪਸਾਓ ਇੱਕ ਕੁਵਾ ਜਿਸ ਤੇ ਹੋਏ ਲਕਦਰੀਆ ਕੁਦਰਤ ਤਵਨ ਕਹਾ ਵਿਚਾਰ ਵਰਣ ਜਾਵਾ ਇੱਕ ਵਾਰ ਜੋ ਤੁਪ ਪਾਵੇ ਸਹੀ ਕਲਿਕਾਰ ਤੂੰ ਸਦਾ ਸਲਾਮਤ ਮਨੰਕਾਰ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਅਸ਼ੰਖ ਤੁਮਖਵੇਤ ਪਾਠ ਅਸ਼ੰਖ ਜੋਗ ਮੰਨ ਰਹਿ ਉਦਾਸ ਅਸ਼ੰਖ ਕੋ ਗਿਆਨ ਵਿਚਾਰ ਅਸ਼ੰਖ ਸਤੀ ਅਸ਼ੰਖ ਦਾਤਾਰ ਅਸ਼ੰਖ ਸੁਰਮੋ ਪਖਸਾਰ ਅਸ਼ੰਖ ਮੋਨ ਦੇ ਨਾਇਤਾਰ ਕੁਦਰਤ ਕੰਨ ਕਹਾ ਵਿਚਾਰ ਵਾਰਣ ਜਾਵਾਂ ਏਤਵਾਰ ਜੋ ਤਦ ਪਾਵੈ ਸਾਈ ਭਰੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸ਼ੰਖ ਮੂਰਖ ਅੰਧ ਕੋਰ ਅਸ਼ੰਖ ਨੋਰ ਹਰਾਮ ਕੋਰ ਅਸ਼ੰਖ ਮਰਕਰ ਜਾਹੇ ਜੋਰ ਅਸ਼ੰਖ ਗਲਵੜ ਹੱਤਿਆ ਕਮਾਏ ਅਸ਼ੰਖ ਪਾਪੀ ਪਾਪ ਕਰ ਜਾਏ ਅਸ਼ੰਖ ਕੁੜਿਆ ਕੁੜੇ ਫਿਰਾਏ ਅਸ਼ੰਖ ਮਲੇਸ਼ ਮਨਪਤ ਖਾਏ ਅਸੰਖ ਨਾਮ ਸਰ ਕਰੇ ਭਾਰ ਨਾਨਕ ਨੀਚ ਕਾਏ ਵਿਚਾਰ ਵਰਨ ਜਾਵਾ ਏਕ ਵਾਰ ਜੋ ਤੁਰ ਪਾਵੇ ਸਾਈ ਪਲੀਕਾਰ ਹੁ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਮ ਅਗਮ ਅਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੀ ਨਾਮ ਅਖੀ ਸਲਾਹ ਅਖਰੀ ਗਿਆਨ ਦੇ ਦੂੰਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਗ ਕਾਨ ਜਿਨੇ ਲਿਖਿਆ ਤੇ ਸੁਰਨਾਏ ਜੇ ਫਰਮਾਏ ਤੇ ਪਾਈਏ ਜੇਤਾ ਕੀਤਾ ਤੇ ਤਾ ਨਾਓ ਵੇ ਨਾ ਵੈ ਨਾਹੀ ਕੋ ਥਾਮ ਕੁਦਰਤ ਕਮਨ ਕਹਾ ਵਿਚਾਰ ਵਰਨ ਜਾਵਾ ਏਕ ਵਾਰ ਜੋ ਤੁਰ ਪਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਰਨਕਾਰ ਪਰੇ ਹੱਥ ਪੈਰ ਦੰਦੇ ਪਾਣੀ ਤੁੱਟੈ ਉੱਤੇ ਸਖੇ ਮੂਹ ਪਲੀਤੀ ਕੱਪੜ ਹੋਏ ਨੇ ਸਾਹੂ ਲਈਏ ਉੱਤ ਹੋਏ ਪਰ ਇਹ ਮਾਪਾ ਪਾਕੇ ਸੰਗ ਉਹ ਤੋਂ ਪਹਿਨਾਵੇਂ ਕੇ ਰੰਗ ਉਨੀ ਪਾਪੀ ਅੱਖ ਨਾਹੀਂ ਕਰ ਕਰ ਕਰਨਾ ਲਿਖ ਰਿਹਾ ਜਾਓ ਆਪੇ ਬੀਜ ਆਪੇ ਖਾਓ ਨਾਨਕ ਹੁਕਮੀ ਆਉ ਜਾਹ ਤੀਰਤਪ ਦਿਆਦਤਾਂ ਏਕੋ ਪਾਵੈ ਤੰ ਕਮਾਨ ਸੁਣਿਆ ਮਨਿਆ ਮਨ ਕੀਤਾ ਪਾਉ ਅੰਤਰ ਜਾਤੀ ਵਿਥਮਲ ਨਾ ਸਭੁ ਤੇਰੇ ਮੈਂ ਨਾਹੀ ਤੋਏ ਵੇਣ ਗੁਣ ਪੀਤੇ ਪਤ ਨਾ ਹੋਏ ਸਵਾਸਤ ਬਾਣ ਬਰਮਾ ਸਤ ਸਵਾਣ ਸਲਾਮੰਚਾਉ ਕਵਨ ਸੁਵੇਲਾ ਵਕਤ ਕਵਨ ਕਵਨ ਥਿੱਕ ਕਵਨ ਵਾਰੁ ਕਵਨ ਸੇ ਉਤੀ ਮਾਹ ਕਵਨ ਜਿਤੁ ਆਕਾਰੁ ਵੇਲ ਨ ਪਾਇਆ ਪਣਤੀ ਜੇ ਹੋਵੈ ਲਿਪੁਰਾਨ ਵਕਤ ਨ ਪਾਇਓ ਕਾਧਿਆ ਜੇ ਲਿਖਣ ਲੇ ਕੋਰਾਨ ਤਿਤਵਾਰ ਨ ਜੋਗੀ ਜਾਣੈ ਰਤਮਾ ਨ ਕੋਈ ਜਾ ਕਰਤਾ ਸੇ ਕੀ ਕੋ ਸਾਜੇ ਆਪੇ ਜਾਣੈ ਸੋਇ ਕੀ ਕਰ ਆਖਾ ਤੇ ਸਲਾਹੀ ਯੋ ਵਰਨੀ ਦੇ ਜਾਣਾ ਨਾਨਕ ਆਕਨ ਸਾਕੋ ਆਖੇ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀਂ ਇਤਾ ਜਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਅਗੇ ਗਿਆਨ ਸੁਖੈ ਪਾਤਾਲ ਪਤਾਲ ਲਖ ਆਦਾ ਸਾਇਆ ਦਾਸ ਕੋੜ ਕੋੜ ਭੱਤਕੇ ਵੇਰ ਕੈਨਿਕ ਬਾਤ ਸੈ ਸਠਾਰਾਂ ਕੈਂ ਚਤੀ ਬੰ ਅਸਨੋਂ ਇੱਕ ਧਾਤ ਲਿਖਾ ਹੋਏ ਤਾ ਲਿਖੀਐ ਲਿਖੈ ਹੋਏ ਬਿਨਾਸ ਨਾਨਕ ਵੱਡਾ ਆਖੀਐ ਆਪੇ ਜਾਣੇ ਆਪ ਸਲਾਹੀ ਸਲਾਹ ਇਤੀ ਸੁਖ ਨ ਪਾਈਆ ਨਦੀਆਂ ਅਤੇ ਵਾਰ ਭਵੇਂ ਸਮੁੰਦਰ ਨ ਜਾਣੀਐ ਸੁਮਨ ਸਾ ਸੁਲਤਾਨ ਮੇਰਾ ਸੇਤੀ ਮਾਲ ਤਨ ਕੀੜੀ ਤੁਰ ਨਾ ਹੋਵਣੀ ਜੇ ਤਿਸ ਮਨੋਂ ਨਾ ਬਿਸਰੈ ਅੰਤ ਨਾ ਸਿੱਧੀ ਤੈ ਨਾ ਅੰਤ ਅੰਤ ਨਾ ਕਰਨੇ ਦਿਨ ਨਾ ਅੰਤ ਅੰਤ ਨਾ ਵੀਪਨ ਸੁਨਣਾ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਪਾਰਵਾਰ ਅੰਤ ਕਾਰਨ ਕੀਤੇ ਬਿਲਾ ਹੀ ਤਾਂ ਕਿ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਈਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉਥੇ ਉਪਰ ਉੱਚਾ ਨਾਓ ਇਹ ਵਰ ਉੱਚਾ ਹੋਵੇ ਕੋਏ ਇਸ ਉੱਤੇ ਕੋ ਜਾਣੇ ਸੋਏ ਜੇ ਵੜ ਆਪ ਜਾਣੇ ਆਪ ਆਪ ਨਾਨਕ ਨਗਰੀ ਕਰਮੀ ਦਾਤ ਬਉ ਤਾਂ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੈਨਾਂ ਤੁਮਾਈ ਇਤੇ ਮੰਗਹਿ ਜੋਤ ਪਾਰ ਕਿਤੇ ਅਗੰਤ ਨਹੀਂ ਵਿਚਾਰ ਕਿਤੇ ਖਾ ਟੁੱਟੇ ਵਿਕਾਰ ਇਤੇ ਲੈ ਲੈ ਮੋ ਕਿਰਪਾਏ ਇਤੇ ਮੂੜਖਾ ਹੀ ਖਾਏ ਇਤੇ ਆ ਦੋਖੂ ਸ਼ਰਮਾਇ ਬੇਦਾਤਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਔਰ ਆਖ ਨਾ ਸਕੇ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇਤੀਆ ਮੋ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪਕਈ ਕੇ ਜਿਸ ਨੂੰ ਬਖਸੇ ਸਤਿ ਸਲਾਹਾ ਨਾਨਕ ਪਾਤਸ਼ਾਹੀ ਪਾਸ਼ਾ ਅਮਨ ਗੁਣ ਅਮਨ ਵਪਾਰ ਅਮਨ ਵਪਾਰੀਏ ਅਮਲ ਪੰਡਾਰ ਅਮਲ ਆਵੇ ਅਮਲ ਲਾ ਜਾਏ ਅਮਲ ਪਾਏ ਅਮਲ ਲਾ ਸਮਾਏ ਅਮਲ ਧਰਮ ਅਮਲ ਦੀਵਾਨ ਅਮਲ ਤੁਲ ਅਮਲ ਪ੍ਰਵਾਨ ਅਮਲ ਬਖਸ਼ੀਸ਼ ਅਮਲ ਨਿਸ਼ਾਨ ਅਮਲ ਕਰਮ ਅਮਲ ਪ੍ਰਮਾਨ ਅਮਲ ਅਮਲ ਆਖਿਆ ਨਾ ਜਾਏ ਆਖ ਆਖ ਰਹਿ ਨਿਰਣਾਇ ਆਖੇ ਵੀਦ ਪਾਠ ਪੁਰਾਣ ਆਖੇ ਪੜੇ ਕਰੇ ਵਿਖਿਆਨ ਆਖੇ ਬਰਮੈ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੋਧਨ ਆਖੇ ਦਾਣੋ ਆਖੇ ਦੇਵ ਆਖੇ ਸੁਰ ਨਰਨੰਦਨ ਸੇਵ ਇਤੇ ਆਖੇ ਆਖਣ ਪਾਹੇ ਇਤੇ ਕਹਿ ਜਾਏ ਉੱਠ ਕੇ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸੁਕੇ ਕੀ ਗਏ ਇਹ ਵਰ ਪਾਵੈ ਤੇ ਵਰ ਹੋਵੇ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੇ ਬੋਲ ਵਿਦਾਨ ਦਾਲਖੀਏ ਸਿਰਗਾ 12 ਗਾਵਾਰ ਸੋ ਦਰ ਕੇ ਸਾ ਸੋ ਕਰ ਕੇ ਸਾ ਜੇ ਤਬੈ ਸਰਬ ਸੁਮਾਨੇ ਵਾਜੇ ਨਾਮ ਅਨੇਤ ਸੰਖਾਂ ਇਤੇ 52 ਘਾਰੇ ਇਤੇ ਰਾਗ ਪ੍ਰੀਤ ਸਿਉ ਤਹੀਂ ਹਨ ਇਤੇ ਗਾਵਨ ਘਾਰੇ ਗਾਵੈ ਤੋਨੋਂ ਪਾਉਣ ਪਾਣੀ ਵਿੱਚ ਸੰਤਰ ਗਾਵੈ ਰਾਜਾ ਤਰਮ ਦੁਵਾਰੇ ਗਾਵੈ ਚਿਤਕੋਪਤ ਲਿਖ ਜਾਣਾ ਲਿਖ ਲਿਖ ਤਰਮ ਵਿਚਾਰੇ ਗਾਵੈ ਈਸ਼ਾ ਦਰਮਨ ਦੇਵੀ ਸੋਮ ਸਦਾ ਸੁਵਾਰੇ ਗਾਵੈ ਇੰਦ ਇੰਦਸਤਮ ਬੈਠੇ ਨੀਵ ਦੇ ਅੰਦਰ ਨਾਲੇ ਗਾਵੈ ਸਿਦ ਸੁਮਾਨ ਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੈ ਵੀ ਕਰਾਰੇ ਗਾਵਨ ਪੰਡਤ ਪੰਡਿਤ ਹੀਸਰ ਜੁਗ ਜੁਗ ਵੇਦਾ ਨਾਲੇ ਗਾਵੈ ਮੋਹਣੀਆਂ ਮਨਮੋਹ ਸੁਰਗਾ ਮੱਤੇ ਆਲੇ ਗਾਵੰਡ ਤੁਨੁ ਪਾਏ ਤੀਰੇ ਅਸ਼ਰਧ ਕੀਤਨਾਲੇ ਗਾਵੈ ਜੋਦ ਨਾ ਬਰਸੂਰਾ ਗਾਵੈ ਖੰਡ ਚਾਰੇ ਗਾਵੈ ਖੰਡ ਮੰਡਲ ਪਰਪੰਡਾ ਵਰਕਰ ਰਕੇ ਧਾਰੇ ਸੇ ਤੁਨੁ ਗਾਵੈ ਜੋ ਤਰਪਾਵਨ ਤਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਣ ਸੇ ਮੈਂ ਚਿਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਸਾਹਿਬ ਸੱਚ ਸੱਚੀ ਨਹੀਂ ਤਾਪੀ ਉਸੇ ਜਾਣ ਜাসে ਰਤਨਾ ਜਿੰਦ ਚਾਈ ਰੰਗੀ ਰੰਗੇ ਭਾਤੀ ਕਰ ਕਰ ਜਿਨ ਸੀ ਮਾਇਆ ਜਿਨੂ ਪਾਏ ਕਰ ਕਰ ਵਿਖੇ ਕੀਤਾ ਆਪਣਾ ਦੀ ਤੇ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਰ ਸਾਹ ਸਾਹ ਪਰ ਸਾਹਿਬ ਨਾਨਕ ਰਹਿਣ ਦੇ ਜਾਈ ਮੁੰਦਾ ਸੰਤੋ ਸਰਮ ਪਚੂ ਦੀ ਧਿਆਨ ਕੀ ਕਰੇ ਬੇਪੂਤ ਖਿੰਤਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਰਜ ਮਾਤੀ ਮਨ ਜੀਤੇ ਜਗ ਜੀਤ ਆਦੇਸ਼ ਤੇ ਸੇ ਆਦੇਸ਼ ਆਦ ਅਨੀਲ ਅਨਾਦ ਅਨਾਤ ਜੋ ਜੋ ਇੱਕ ਵੇਸ ਉਹ ਗਿਆਨ ਦੇ ਆ ਪੰਡਾਰਨ ਕਟਕੜ ਵਾਜੇ ਨਾਦ ਆਪ ਨਾਥ ਨਾਥੀ ਸਭ ਜਾਕੀ ਇਸ ਅਵਰਾ ਸਾਧ ਸੰਜੋਗ ਵਿਜੋ ਦੋਏ ਕਾਰ ਚਲਾਵੇ ਰਖਿਆਵੇ ਪਾਗ ਆਦੇਸ ਤੇ ਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਇਕਾ ਮਾਈ ਜੁਗਤ ਵਿਆਇ ਪਿੰਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਵਾਨ ਜੇਬ ਤਿਸ ਪਾਵੇ ਦਿਨ ਚਲਾਵੇ ਜੇ ਹੋਵੇ ਪਰਮਾਨ ਉਹ ਵੇਖੇ ਉਹ ਨਾਨਕ ਨਦਨਾ ਆਵੇ ਬਹੁਤਾ ਇਵੜਾਨ ਆਦੇਸ ਤੇ ਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਆ ਸੁਨਦੇ ਲੋਏ ਪੰਡਾਰ ਜੋ ਕਿਸ ਪਾਇਆ ਸੋਇ ਕਾਵਾਰ ਕਰ ਕਰ ਵਿੱਚ ਸਰਜਨ ਹਾਰ ਨਾਨਕ ਸੱਚੀ ਕੀ ਸਾਚੀ ਕਾਰ ਆਦੇਸ ਤੇ ਸਿਆਦੇਸ ਆਹ ਅਨੀਲ ਅਨਾਤ ਅਨਾਤ ਜੋ ਜੋ ਇਕੋ ਵੇਸ ਇੱਕ ਦੂਜੀ ਬੋ ਲਖ ਹੋਏ ਲਖ ਹੋਏ ਲਖ 20 ਲਖ ਲਗੇੜਾ ਆ ਕੀ ਹੈ ਏਕ ਨਾਮ ਜਗਦੀਸ਼ ਏਤ ਰਾਹ ਪਤ ਪੌੜੀਆਂ ਚੜੀਆਂ ਹੋਏ ਅਕੀਸ ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਗਰੀ ਪਾਈ ਐ ਪੂਰੇ ਕੂੜਾ ਠੀਸ ਆਖਣ ਜੋਰ ਚੁਪੇ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨਾ ਚੋਰ ਜੋਰ ਨਾ ਰਾਜ ਮਾਲ ਬਲਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਤੀ ਛਟੇ ਸੰਸਾਰ ਜਿਸ ਹੱਥ ਜੋਰ ਕਰ ਵਿਖੇ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁੱਤੇ ਤੇ ਦੀਵਾਰ ਪਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਥਾਪ ਰਕੀ ਕਰਮਸਾਲ ਇਸ ਵਿੱਚ ਜੀਵ ਜੁਗਤ ਕੇ ਰੰਗ ਜਿਨ ਕੇ ਨਾਮ ਅਨੇਕਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇੱਥੇ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਵਨ ਨਿਸ਼ਾਨ ਕਚ ਪਕਾਈ ਉਥੇ ਪਾਏ ਨਾਨਕ ਗਿਆ ਜਾਪੇ ਜਾਏ ਗਰਮ ਕੰਡ ਕਾ ਈਹੋ ਕਰਮ ਗਿਆਨ ਕੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਵੈ ਸੰਤਰ ਕੀਤੇ ਕਾਣ ਮਹੇਸ ਕੀਤੇ ਬਰਨੇ ਕਾ ਟਕੜੀਆ ਰੂਪ ਰੰਗ ਕੇ ਵੇਸ ਕੀਤੀਆ ਕਰਮ ਭੂਮੀ ਮੇਰ ਕੇਤੇ ਯਤੇ ਤੂ ਪ੍ਰਦੇਸ਼ ਕੇਤੇ ਇੰਦ ਚੰਦ ਸੂਰ ਕੀਤੇ ਮੰਡਲ ਦੇਸਨ ਕਿਤੇ ਸੈਤ ਬੁਧਨਾਦ ਕੀਤੇ ਕਿਤੇ ਦੇਵੀ ਦੇਸ ਕਿਤੇ ਦੇਵਦਾਨ ਮਨ ਕਿਤੇ ਰਤਨ ਸਮੁੰਦ ਇਤਿਆ ਖਾਣੀ ਇਤਿਆ ਬਾਣੀ ਇਤੇ ਪਾਤ ਨਿੰਦ ਇਤਿਆ ਸੁਰਤੀ ਸੇਵਕ ਕੀਤੇ ਨਾਨਕ ਅੰਤਨਾ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਇਤੇ ਨਾਦ ਨੂਰ ਕੋਟ ਆਨੰਦ ਸ਼ਰਨ ਖੰਡ ਕੀ ਬਾਣੀ ਰੂਪ ਇਤੇ ਘੜਤ ਕੜੀਏ ਬਹੁਤ ਅਨੂਪ ਤਾਂ ਕੀਆ ਗੱਲਾਂ ਕਥੀਆਂ ਨਾ ਜਾਏ ਇਕੂ ਕਹੈ ਪਿਛੇ ਪੁਛਤਾਏ ਇੱਤੇ ਘੜਿਐ ਸੁਧ ਮਤਮਨ ਬੁੱਧ ਤਿੱਤੇ ਘੜਿਐ ਸੁਰਾ ਸਦਾ ਕੀ ਸੁਧ ਕਰਮ ਖੰਡ ਕੀ ਬਾਣੀ ਜੋਰ ਇੱਤੇ ਹੋਰ ਨ ਕੋਈ ਹੋਰ ਤਿੱਤੇ ਜੋਤ ਮਾਂ ਬਲਸੂਰ ਜਿਵੇਂ ਰਾਮ ਰਹਾ ਭਰਪੂਰ ਤਿੱਤੇ ਸੀਤੋ ਸੀਤਾ ਮਹਿਮਾ ਮਾਇ ਤਾਂਕੇ ਰੂਪ ਨ ਕਤਨੇ ਜਾਏ ਨਾ ਉਹ ਮਰੇ ਨਾ ਟਗੇ ਜਾਏ ਜਿਨਕੇ ਰਾਮ ਵਸੇ ਮਨ ਮਾਇ ਇੱਤੇ ਭਗਤ ਵਸੈ ਕੈ ਲੋਏ ਕਰੈ ਆਨੰਦ ਸਚਾ ਮਨ ਸੋਏ ਸਚ ਖੰਡ ਵਸੈ ਨਿਰੰਕਾਰ ਪਰ ਕਰਿ ਵੇਖੈ ਨਤਿ ਨਿਕਾਲ ਇੱਤੇ ਖੰਡ ਮੰਡਲ ਵਰ ਪੰਡ ਜੇ ਕਤੇ ਤਾਂ ਅੰਤ ਨਾ ਅੰਤ ਜਿੱਥੇ ਲੋਲ ਆਕਾਰ ਜਿਵੇਂ ਹੁਕਮ ਤੇਵੇਂ ਤੇਵਕਾਰ ਵੇਖੈ ਵਿਸੇ ਕਰ ਵਿਚਾਰ ਨਾਨਕ ਤਤ ਨਾ ਕਰੜਾ ਸਾਰ ਜਤ ਪਹਾਰਾਂ ਤੀਰ ਸੁਨਿਆਣ ਅਹਿਰਨ ਮਤ ਵੇਦ ਖਥਿਆਨ ਪਾਉ ਖਲਾ ਅਗ ਤਪਾਉ ਪਾਂਡਾ ਪਾਉ ਅੰਮ੍ਰਿਤ ਟਾਲ ਘੜੀਆਂ ਸਭ ਸੱਚੀ ਟਕਸਾ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਹੀਂ ਹਾਲ ਸੁਲੋ ਪਵਨ ਗੁਰੂ ਪਾਣੀ ਪਿਤਾ ਮਤਾ ਤਰਤਮਤ ਦਿਵਸ ਰਾਤ ਦੁਦਾਈ ਦਾਇਆ ਇਹ ਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਪਤਿ ਧਰਮਾ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖਿ ਉਜਲੇ ਕੇਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖਿ ਉਜਲੇ ਕੇਤੀ ਛੁੱਟੀ ਨਾਲ ਵਾਹਿਗੁਰੂ